ਆਮ ਆਦਮੀ ਪਾਰਟੀ ਨੂੰ ਛੱਡ ਕੇ ਖਹਿਰਾ ਧੜੇ ਦੇ ਵਿੱਚ ਸ਼ਾਮਲ ਹੋਣ ਵਾਲੇ ਜੈ ਕਿਸ਼ਨ ਰੋੜੀ ਨੇ ਹੁਣ ਘਰ ਵਾਪਸੀ ਕਰਨ ਤੋਂ ਬਾਅਦ ਆਪਣਾ ਬਿਆਨ ਦਿੱਤਾ ਹੈ। ਜੈ ਕਿਸ਼ਨ ਰੋੜੀ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਲਈ ਬਣੀ ਹੈ ਅਤੇ ਉਹ ਆਮ ਆਦਮੀ ਪਾਰਟੀ ਲਈ ਪੂਰੀ ਤਨਦੇਹੀ ਨਾਲ ਕੰਮ ਕਰਨਗੇ। ਜੈ ਕਿਸ਼ਨ ਰੋੜੀ ਨੇ ਆਖਿਆ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਉਹ ਸਾਰੀਆਂ ਮੰਗਾਂ ਮੰਨ ਲਈਆਂ ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਰੋਧ ਵਿੱਚ ਖਹਿਰਾ ਧੜੇ ਦਾ ਸਾਥ ਦਿੱਤਾ ਸੀ। ਰੋੜੀ ਨੇ ਆਖਿਆ ਕਿ ਹਰਪਾਲ ਸਿੰਘ ਚੀਮਾ ਨੂੰ ਆਪਣਾ ਵਿਰੋਧੀ ਧਿਰ ਦਾ ਆਗੂ ਮੰਨਦੇ ਹੈ ਅਤੇ ਭਗਵੰਤ ਮਾਨ ਤੇ ਪ੍ਰਿੰਸੀਪਲ ਬੁੱਧਰਾਮ ਦੀ ਅਗਵਾਈ ਵਿੱਚ ਕੰਮ ਕਰਨਾ ਪੰਜਾਬ ਦੇ ਲਈ ਬਿਹਤਰ ਹੋਏਗਾ। ਇੱਥੇ ਜੈ ਕਿਸ਼ਨ ਰੋੜੀ ਨੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਗਏ ਵਿਧਾਇਕਾਂ ਬਾਰੇ ਵੀ ਕੋਈ ਗੱਲ ਬੋਲਣ ਤੋਂ ਇਨਕਾਰ ਕਰ ਦਿੱਤਾ ਹੈ। ਹੋਰ ਇੱਥੇ ਕੀ ਕੁਝ ਆਖਿਆ ਰੋੜੀ ਨੇ, ਤੁਸੀਂ ਖੁਦ ਹੀ ਸੁਣ ਲਓ।
ਜਦੋਂ ਤੋਂ ਇਨਸਾਨ ਪੈਦਾ ਹੁੰਦਾ ਹੈ, ਅਖੀਰਲੇ ਦਮ ਤੱਕ ਭੁੱਲਾਂ ਤਾਂ ਬਹੁਤ ਹੁੰਦੀਆਂ ਨੇ, ਪਰ ਮੈਂ ਪਾਰਟੀ ਦੀ ਚੜ੍ਹਦੀ ਕਲਾ ਲਈ, ਪਾਰਟੀ ਦੇ ਆਉਣ ਵਾਲੇ ਚੰਗੇ ਭਵਿੱਖ ਲਈ ਅਰਵਿੰਦ kejriwal ਜੀ ਤੋਂ ਮੰਗ ਕੀਤੀ ਸੀ ਕਿ ਜੋ ਪੰਜਾਬ ਦੀ ਲੀਡਰਸ਼ਿਪ ਉਹਨਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਪੰਜਾਬ ਦੇ ਫੈਸਲੇ ਜਿਹੜੇ ਹੈ ਪੰਜਾਬ ਦੀ ਧਰਤੀ ਦੇ ਉੱਪਰ ਪੰਜਾਬ ਦੇ ਜੋ ਸਾਡੀ ਲੀਡਰਸ਼ਿਪ ਉਹ ਕਰੇ, ਔਰ ਉਹਨਾਂ ਨੇ ਸਾਡੀ ਇਹ ਮੰਗ ਮੰਨੀ ਹੈ। ਪੰਜਾਬ ਦੇ ਵਿੱਚ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਇਹਦੇ ਵਿੱਚ ਪੰਜਾਬ ਦੇ ਹੀ ਜਿਹੜੇ ਲੋਕ ਨੇ ਉਹ ਮੈਂਬਰ ਨੇ, ਔਰ ਪੰਜਾਬ ਦੀ ਪਾਲਿਸੀਸ ਨੂੰ ਲੈ ਕੇ ਪੰਜ ਪੰਜਾਬ ਦੇ ਜਿੰਨੀਆਂ ਵੀ ਗੱਲਾਂ ਹੋਰ ਨੇ ਉਹ ਕੋਰ ਕਮੇਟੀ ਫੈਸਲਾ ਕਰੇਗੀ।
ਕਿਆ ਕੇਵਲ ਆਹੀ ਰੀਜ਼ਨ ਸੀ ਜਿਸ ਨੂੰ ਲੈ ਕੇ ਤੁਸੀਂ ਪਾਰਟੀ ਛੱਡੀ ਸੀ ਜਾਂ ਫਿਰ ਸੁਖਪਾਲ ਖਹਿਰਾ ਨੂੰ ਐਲਓਪੀ ਤੋਂ ਹਟਾਇਆ ਗਿਆ ਸੀ, ਉਸ ਤੋਂ ਬਾਅਦ ਜ਼ਿਆਦਾ ਵਿਵਾਦ ਹੋ ਗਿਆ ਸੀ?
ਜੇਕਰ ਤੁਸੀਂ ਮੇਰੀਆਂ ਪਿਛਲੀਆਂ ਪ੍ਰੈਸ ਕਾਨਫਰੰਸ ਦੇਖ ਲਓ, ਇੱਕ ਵਾਰ ਵੀ ਮੈਂ ਇਹ ਨਹੀਂ ਕਿਹਾ ਕਿ ਮੈਂ ਪਾਰਟੀ ਛੱਡੀ ਹੈ, ਔਰ ਪਾਰਟੀ ਦੇ ਨਾਲ ਆਪਣੀ ਮੰਗ ਰੱਖੀ ਹੈ, ਪਾਰਟੀ ਨੇ ਮੰਗ ਮੰਨ ਲਈ ਹੈ ਜੀ।
ਲੇਕਿਨ ਸਮਰਥਨ ਤੇ ਤੁਸੀਂ ਸੁਖਪਾਲ ਖਹਿਰਾ ਗੁੱਟ ਨੂੰ ਕਰਦੇ ਵੀ ਨਜ਼ਰ ਆਏ ਸੀ, ਔਰ ਉਹ ਗੁੱਟ ਇਹੋ ਜਿਹਾ ਸੀ ਜਿਹੜਾ ਕਹਿੰਦਾ ਸੀ ਕਿ ਹੁਣ ਆਪਣਾ ਆਪਾਂ ਅਲੱਗ ਰਾਹ ਵੇਖਾਂਗੇ ਕਿ ਪਾਰਟੀ ਨਾਲ ਰਹਿਣਾ ਵੀ ਹੈ ਜਾਂ ਫਿਰ ਨਹੀਂ ਰਹਿਣਾ।
ਨਹੀਂ, ਮੈਂ ਕਦੀ ਨਹੀਂ ਇਹ ਗੱਲ ਕਹੀ ਵੀ ਮੈਂ ਪਾਰਟੀ ਨਾਲ ਨਹੀਂ ਰਹਿਣਾ, ਕਿਉਂਕਿ ਪਾਰਟੀ ਦੀ ਟਿਕਟ ਤੋਂ ਅਸੀਂ ਐਮਐਲਏ ਬਣੇ ਆ। ਪੰਜਾਬ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਆਪਣੇ ਭਵਿੱਖ ਵੱਲੋਂ ਦੇਖਿਆ ਔਰ ਆਮ ਆਦਮੀ ਪਾਰਟੀ ਵਿੱਚ ਸੀ, ਆਮ ਪਾਰਟੀ 'ਚ ਹਾਂ।
ਕਿਆ ਕੋਈ ਗੁੰਮਰਾਹ ਵੀ ਕੀਤਾ ਗਿਆ ਤੁਹਾਨੂੰ? ਕਿਉਂਕਿ ਅਮਨ ਅਰੋੜਾ ਦੀ ਗੱਲ ਕਰੀਏ, ਹੋਰ ਲੀਡਰ ਦੀ ਗੱਲ ਕਰੀਏ, ਉਹ ਕਹਿੰਦੇ ਕਿ ਸਾਡੇ ਕੁਝ ਵਿਧਾਇਕਾਂ ਨੂੰ ਗੁੰਮਰਾਹ ਕੀਤਾ ਗਿਆ ਤਾਂ ਹੀ ਉਹ ਪਾਰਟੀ ਤੋਂ ਅਲੱਗ ਹੁੰਦੇ ਨਜ਼ਰ ਆ ਰਹੇ।
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਕਿਆ ਮੰਨਦੇ ਹੋ ਕਿ ਇਹੋ ਜਿਹਾ ਕੋਈ ਸੀਨ ਸੀ?
ਨਹੀਂ, ਮੈਨੂੰ ਨਹੀਂ ਲੱਗਦਾ।
ਬਰਗਲਾਇਆ ਗਿਆ ਕਿਸੇ ਦੀ ਤਰਫੋਂ ਤੁਹਾਨੂੰ?
ਨਹੀਂ, ਐਮਐਲਏ ਕਿਹੜੇ ਬੱਚੇ ਨੇ ਕੋਈ ਬਰਗਲਾ ਲੂਗਾ, ਕਿਹੜੀ ਗੱਲ ਹੈ।
ਤੇ ਹੁਣ ਕੀ ਸੁਖਪਾਲ ਖਹਿਰਾ ਹੋ ਰਹੇ ਗੁੱਟ ਦੇ ਵਿੱਚ ਜਿਹੜੇ ਸੱਤ ਵਿਧਾਇਕ ਹੋਰ ਨੇ, ਕਿਆ ਉਹਨਾਂ ਨਾਲ ਵੀ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ? ਕਿਉਂਕਿ ਤੁਹਾਡੀ ਵਾਪਸੀ ਹੋ ਗਈ ਹੈ ਔਰ ਕਿਤੇ ਨਾ ਕਿਤੇ ਤੁਸੀਂ ਹੁਣ ਮੇਨ ਕੜੀ ਰਹੋਗੇ ਸਮਝੌਤੇ ਦੀ।
ਨਹੀਂ, ਦੇਖੋ, ਜਿਹੜੇ ਸਾਡੇ ਹੋਰ ਵੀਰ ਨੇ, ਹੋਰ ਐਮਐਲਏ ਸਾਹਿਬ ਨੇ, ਉਹ ਅੱਛੇ ਲਿਖੇ, ਪੜ੍ਹੇ ਲਿਖੇ, ਸੂਝਵਾਨ, ਸਮਝਦਾਰ ਨੇ। ਮੈਂ ਉਹਨਾਂ ਨੂੰ ਕੀ ਸਮਝਾ ਸਕਦਾ?
ਕਿਆ ਕੀ ਮੰਨਦੇ ਹੋ, ਕਿਆ ਟਵਿੱਟਰ ਰਾਹੀਂ ਕਿਸੇ ਨੂੰ ਪੋਸਟ ਤੋਂ ਹਟਾਉਣਾ, ਕਿਸੇ ਹੋਰ ਨੂੰ ਪੋਸਟ ਦੇਣਾ, ਉਹ ਵਾਜਿਬ ਸੀ?
ਪੁਰਾਣੀਆਂ ਗੱਲਾਂ ਤੁਸੀਂ ਕੱਢ ਕੇ ਮੇਰੇ ਮੂੰਹ ਚੋਂ ਕੀ ਕਢਵਾਉਣਾ ਚਾਹੁੰਦੇ ਹੋ? ਸਿੱਧਾ ਸਪਸ਼ਟ ਪੁੱਛੋ ਨਾ ਕੀ ਕਹਿੰਦੇ ਆ।
ਲੀਡਰ ਕੌਣ ਹੈ ਤੁਹਾਡਾ ਹੁਣ, ਕਿਸ ਨੂੰ ਲੀਡਰ ਮੰਨਦੇ ਹੋ?
ਪੰਜਾਬ ਦੇ ਵਿੱਚ ਸਾਡੇ ਆਪੋਜੀਸ਼ਨ ਲੀਡਰ ਹਰਪਾਲ ਚੀਮਾ ਜੀ ਨੇ, ਪੰਜਾਬ ਦੇ ਪ੍ਰਧਾਨ ਸਾਡੇ ਭਗਵੰਤ ਸਿੰਘ ਮਾਨ ਜੀ ਨੇ, ਔਰ ਸਾਡੀ ਕੋਰ ਕਮੇਟੀ ਦੇ ਚੇਅਰਮੈਨ ਬੁੱਧ ਰਾਮ ਜੀ ਨੇ, ਔਰ ਸਾਡੇ ਰਾਸ਼ਟਰੀ ਪ੍ਰਧਾਨ ਅਰਵਿੰਦ kejriwal ਜੀ ਨੇ।
ਯਾਨੀ ਤੁਹਾਨੂੰ ਲੱਗਦਾ ਕਿ ਆ ਜਿਹੜੇ ਮੈਂਬਰ ਨੇ ਆ ਹੁਣ ਪੰਜਾਬ ਦੇ ਮੁੱਦਿਆਂ ਨੂੰ ਚੁੱਕ ਸਕਦੇ ਪ੍ਰੋਪਰ ਢੰਗ ਨਾਲ?
ਪਹਿਲਾਂ ਅਸੀਂ ਰੱਖਦੇ ਸੀ, ਚੁੱਕਦੇ ਤਾਂ ਸਾਰੇ ਹੀ ਆ, ਰੱਖਦੇ ਕਿੱਥੇ ਆ? ਅਸੀਂ ਰੱਖਾਂਗੇ ਵੀ, ਆਉਣ ਵਾਲੇ ਸਮੇਂ ਦੇਖੋਗੇ ਤੁਸੀਂ।
ਤੇ ਜਿਹੜਾ ਹੋਰ ਦੂਜਾ ਗੁੱਟ ਹੈ, ਉਸ ਦੀ ਕਾਰਜਪ੍ਰਣਾਲੀ ਨੂੰ ਲੈ ਕੇ ਕੀ ਕਹੋਗੇ? ਕਿਉਂਕਿ ਬਗਾਵਤ ਤੇ ਉਸ ਦੀ ਤਰਫੋਂ ਲਗਾਤਾਰ ਕੀਤੀ ਜਾ ਰਹੀ ਹੈ ਔਰ ਤੁਹਾਡੀ ਘਰ ਵਾਪਸੀ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕਮੈਂਟ ਜਿਹੜੇ ਆ ਦੂਜਾ ਗੁੱਟ ਕਰਦਾ ਨਜ਼ਰ ਆ ਰਿਹਾ, ਤੁਹਾਨੂੰ ਦਲ ਬਦਲੂ ਤੱਕ ਕਹਿੰਦੇ ਨਜ਼ਰ ਆ ਰਹੇ ਨੇ।
ਦੂਜੇ ਨੇ ਉਹਨਾਂ ਨੇ ਇਦਾਂ ਨਹੀਂ ਕਿਹਾ। ਤੁਸੀਂ ਆਪਣੇ ਕੋਲੋਂ ਆਪਣੇ ਸ਼ਬਦ ਪਹਿਲਾਂ ਵਾਪਸ ਲਓ ਜਿਹੜੇ ਆਪਣੇ ਕੋਲੋਂ ਬਣਾ ਕੇ ਕਹਿ ਰਹੇ ਹੋ। ਔਰ ਕਦੇ ਵੀ ਕਿਸੇ ਨੂੰ ਮਾੜਾ ਕਹਿ ਕੇ ਆਪ ਅਸੀਂ ਚੰਗਾ ਨਹੀਂ ਬਣ ਸਕਦੇ, ਔਰ ਜੋ ਅਸੀਂ ਕਰਨਾ ਹੈ ਉਹ ਤੁਹਾਡੇ ਆਉਣ ਵਾਲੇ ਸਮੇਂ ਦੇ ਸਾਹਮਣੇ ਕਰਕੇ ਦਿਖਾਵਾਂਗੇ ਤੁਹਾਨੂੰ।
ਠੀਕ।